ਹਾਂਜੀ ਪ੍ਰਧਾਨ ਜੀ, ਅੱਜ ਦੇ ਦਿਨ ਤੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਮਾਣ ਮਹਿਸੂਸ ਹੁੰਦਾ ਕਿ ਅੱਜ ਸਾਡੇ ਕੋਟਕਪੂਰਾ ਦੇ ਸਮੂਹ ਪੱਤਰਕਾਰ ਸਾਥੀਆਂ ਇੱਥੇ ਸਕੂਲ ਦੇ ਵਿੱਚ ਇਕੱਠੇ ਹੋਏ ਆ। ਸੋ ਸਾਡੇ ਭੈਣ ਜੀ ਕਿਰਨਜੀਤ ਕੌਰ, ਜਨਰਲ ਸੈਕਟਰੀ ਜਿਹੜੇ, ਇਹਨਾਂ ਦੀ ਅੱਜ ਮਾਤਾ ਜੀ ਦੀ, ਚਰਨਜੀਤ ਕੌਰ ਜੀ ਦੀ, ਸਾਡੇ ਸਤਿਕਾਰਯੋਗ ਸਵਰਗਵਾਸੀ, ਉਹਨਾਂ ਦੀ ਤੀਜੀ ਬਰਸੀ ਹੈ। ਸੋ ਉਹਨਾਂ ਦੀ ਯਾਦ ਨੂੰ ਸਮਰਪਿਤ ਤਾਜ਼ਾ ਰੱਖਣ ਲਈ ਸੋ ਇਹਨਾਂ ਵੱਲੋਂ ਅੱਜ ਜਿਹੜੇ ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਸ਼ਾਨਦਾਰ ਫਲਦਾਰ ਜਿਹੜੇ ਬੂਟੇ ਲਗਾਏ ਗਏ ਆ। ਸੋ ਅੱਜ ਸਕੂਲ ਦੇ ਵਿੱਚ ਅਸੀਂ ਖੜੇ ਹਾਂ, ਸਾਡੇ ਸਤਿਕਾਰਯੋਗ ਸਾਡੇ ਉਸਤਾਦ, ਸਾਡੇ ਪਿਤਾ ਸਮਾਨ ਪ੍ਰੋਫੈਸਰ ਦਰਸ਼ਨ ਸਿੰਘ ਜੀ ਸਾਡੇ ਨਾਲ ਨੇ, ਸੁਭਾਸ਼ ਮਹਿਤਾ ਜੀ, ਸਾਰੇ ਜਿੰਨੀਆਂ ਵੀ ਮਹਾਨ ਹਸਤੀਆਂ ਕੋਟਕਪੂਰਾ ਦੀਆਂ ਸਾਡੇ ਨਾਲ ਖੜੀਆਂ। ਸੋ ਬਹੁਤ ਵਧੀਆ ਉਪਰਾਲਾ, ਮੈਂ ਮੈਡਮ ਜੀ ਨੂੰ ਵਧਾਈ ਦਿੰਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਸਾਨੂੰ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਜਿਹੜਾ ਰੁੱਖਾਂ ਦਾ ਅਸੀਂ ਜਾਣਦੇ ਹਾਂ ਕਿ ਸਾਡੀ ਲਾਈਫ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਯੋਗਦਾਨ ਹੈ। ਸੋ ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਟਾਈਮ ਟਾਈਮ ਅਨੁਸਾਰ ਕਰਨੇ ਚਾਹੀਦੇ ਆ। ਧੰਨਵਾਦ।
ਬਿੱਟੂ ਨੂਰੁੱਲਾ ਜੀ ਨਾਲ ਵੀ ਕਰ ਲਓ।
ਹਾਂ, ਮਾਈਕ ਲਾ ਲਓ।
ਲੱਗਾ ਲੱਗਾ ਮਾਈਕ।
ਨਾਲ ਮੈਂ
ਲੱਗਾ।
ਮਾਈਕ ਲੱਗਾ।
ਲੱਗਾ।
ਨਹੀਂ ਆਓ।
ਨਹੀਂ ਆਵੇ, ਲੱਗੇ ਵੀ।
ਆ ਲੱਗਾ ਇੱਕ।
ਥੋੜਾ ਥੋੜਾ ਲਾ ਲਓ ਗੱਲ।
ਉਹ ਸੌਰੀ ਸਰ, ਚੈੱਕ।
ਇਹ ਨਹੀਂ ਲੱਗਣਾ।
ਹਾਂਜੀ ਬਿੱਟੂ ਨੂਰੁੱਲਾ ਜੀ, ਅੱਜ ਦੇ ਦਿਨ
ਨਹੀਂ ਜੀ, ਕੀ ਸੀ ਅੱਜ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੀ ਮਾਤਾ ਦੀ ਬਰਸੀ ਹੈ।
ਬਰਸੀ।
ਘੱਲੇ ਆਏ ਨਾਨਕਾ ਸੱਦੀ ਉੱਠ ਜਾਏ। ਜਿੱਦਾਂ ਅੱਜ ਆਪਾਂ ਮਤਲਬ ਇਕੱਠੇ ਹੋਏ ਆਂ, ਚਲੋ ਬੂਟਾ ਲਾ ਰਹੇ ਆਂ, ਸਾਡੇ ਸੈਕਟਰੀ ਸਾਹਿਬ ਨੇ ਮਤਲਬ ਕਿਰਨ ਜੀ, ਇਹਨਾਂ ਦੀ ਜਿਹੜੀ ਮਤਲਬ ਇਨ ਲਾ ਵਗੈਰਾ ਦੀ ਜਿਹੜੀ ਡੈਥ ਹੋਈ ਹੈ, ਮੈਨੂੰ ਮਤਲਬ ਧਿਆਨ ਦੇ ਵਿੱਚ ਹੈ। 3 ਸਾਲ ਹੋ ਗਏ ਮਤਲਬ ਇਹਨਾਂ ਦੀ ਮਤਲਬ ਜਿਹੜੇ ਇਲਾਜ ਡੈਥ ਹੋਈ ਨੂੰ। ਸਮੇਂ-ਸਮੇਂ ਨਾਲ ਮੇਰੇ ਨਾਲ ਗੱਲ ਹੁੰਦੀ ਰਹਿੰਦੀ ਸੀ। ਉਹਨਾਂ ਦਾ ਜਦੋਂ ਇਲਾਜ ਚੱਲਦਾ ਸੀਗਾ, ਉਦੋਂ ਵੀ ਉਹਨਾਂ ਦੀ ਗੱਲ ਹੁੰਦੀ ਸੀਗੀ। ਇਲਾਜ ਦੇ ਦੌਰਾਨ ਇਹਨਾਂ ਨੇ ਬੜੀਆਂ ਸੇਵਾਵਾਂ ਜਿਹੜੀਆਂ ਉਹਨਾਂ ਦੇ ਪ੍ਰਤੀ ਨਿਭਾਈਆਂ ਸੀਗੀਆਂ। ਦਿਨ ਰਾਤ ਮਤਲਬ ਜਿਵੇਂ ਕਹਿੰਦੇ ਇੱਕ ਕੀਤਾ ਸੀਗਾ, ਕੋਈ ਐਸਾ ਹਸਪੀਟਲ ਨਹੀਂ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਵੀ ਮਤਲਬ ਲਿਜਾਣ ਦੀ ਜ਼ਰੂਰਤ ਪਈ, ਇਹ ਲੜਕੀ ਉੱਥੇ ਲੈ ਕੇ ਗਈ ਹੈ। ਸਾਡੇ ਨਾਲ ਅਕਸਰ ਗੱਲ ਹੁੰਦੀ ਸੀਗੀ। ਮੈਂ ਉਹਨੂੰ ਕਹਿੰਦਾ, ਬੇਟਾ ਮਤਲਬ ਤੁਸੀਂ ਮਤਲਬ ਲੱਗੇ ਰਹੋ, ਲੱਗੇ ਰਹੋ, ਜੋ ਮਤਲਬ ਪ੍ਰਮਾਤਮਾ ਨੇ ਕਰਨਾ ਉਹ ਤਾਂ ਕਰਨਾ ਹੀ ਹੈ। ਬਾਕੀ ਜਿਹੜੇ ਸੰਸਕਾਰ ਜਿਹੜੇ ਮਤਲਬ ਤੁਹਾਡੇ ਮਤਲਬ ਲਾ ਕੇ ਦੇ ਕੇ ਗਏ, ਮਾਤਾ ਦੇ ਕੇ ਗਈ ਹੈ ਨਾ, ਉਹ ਤੁਸੀਂ ਉਹਨਾਂ ਨੂੰ ਗ੍ਰਹਿਣ ਕਰੋ। ਸੰਸਕਾਰ ਜਿਹੜੇ ਆਪਾਂ ਗ੍ਰਹਿਣ ਕਰਾਂਗੇ, ਅਸੀਂ ਉਹਨਾਂ ਦੀ ਯਾਦਗਾਰੀ ਦੇ ਵਿੱਚ ਹਮੇਸ਼ਾ ਉਹਨਾਂ ਨਾਲ ਟੱਚ ਰਵਾਂਗੇ। ਇਹੀ ਜਿਹੜੇ ਮਤਲਬ ਜਿਹੜੇ ਬਜ਼ੁਰਗ ਹੁੰਦੇ ਵੀ ਸੰਸਕਾਰ ਦਿੰਦੇ। ਹੁਣ ਜਿਵੇਂ ਆਪਾਂ ਬੂਟਾ ਲਗਾ ਰਹੇ ਹਾਂ, ਉਹਨਾਂ ਦੀ ਯਾਦ ਦੇ ਵਿੱਚ ਲਗਾ ਰਹੇ ਹਾਂ, ਤੇ ਯਾਦ ਦੇ ਵਿੱਚ ਜਿਵੇਂ ਬੂਟਾ ਇਹਨੇ ਮਤਲਬ ਵਧਣਾ ਫੁੱਲਣਾ, ਅਸੀਂ ਉਹਨਾਂ ਨੂੰ ਯਾਦ ਕਰਨਾ ਹੈਗਾ। ਜਿੰਨਾ ਅਸੀਂ ਮਤਲਬ ਉਹਨਾਂ ਦੇ ਪ੍ਰਤੀ ਮਤਲਬ ਜਿਵੇਂ ਕਹਿੰਦੇ ਧਿਆਨ ਕਰਾਂਗੇ, ਜਿਹੜੀਆਂ ਸਾਡੀਆਂ ਇੱਕ ਸੰਸਾਰਕ ਜਿਹੜੀਆਂ ਕੀਤੀ ਬੀਤੀਆਂ ਹੁੰਦੀਆਂ, ਇਹ ਮਤਲਬ ਪੂਰਨ ਸੰਪੂਰਨ ਹੁੰਦੀਆਂ। ਇਸ ਕਰਕੇ ਮੈਂ ਕਹਿੰਦਾ ਵੀ ਜੋ ਵੀ ਮਤਲਬ ਆਪਣੇ ਵੱਡੇ ਹੈਗੇ, ਉਹਨਾਂ ਦਾ ਆਦਰ ਸਤਿਕਾਰ ਕਰੀਏ। ਜਾਣ ਵਾਲਾ ਚਲਾ ਜਾਂਦਾ, ਬਾਬਾ ਬੋਲਤੇ ਤੇ ਕਹਾਂ ਗਏ, ਕਹਾਂ ਗਏ ਹੈ, ਕਹਾਂ ਗਏ। ਜਿੱਥੇ ਵੀ ਗਏ ਹੈ, ਅਸੀਂ ਉਹਨਾਂ ਨੂੰ ਜਿਵੇਂ ਕਹਿੰਦੇ ਨਤਮਸਤਕ ਕਰਦੇ ਹਾਂ ਤੇ ਉਹਨਾਂ ਨੂੰ ਜਿਵੇਂ ਕਹਿੰਦੇ ਇੱਕ ਸ਼ਰਧਾਂਜਲੀ ਦੇ ਰੂਪ ਵਿੱਚ ਮਤਲਬ ਚਰਨ ਬੰਦਨਾ ਕਰਕੇ ਅਸੀਂ ਮਤਲਬ ਆਪਦਾ ਸ਼ੀਸ਼ ਝੁਕਾਉਂਦੇ ਹਾਂ ਇਹਨਾਂ ਨਾਲ ਹੀ। ਅਸੀਂ ਕਹਿੰਦੇ ਜਿੱਥੇ ਰਹਿਣ ਮਤਲਬ ਆਪਦਾ ਠੀਕ ਰਹਿਣ ਜੀ, ਫਸਟ ਕਲਾਸ ਰਹਿਣ। ਮਤਲਬ ਬੇਟਾ ਨਰੂਲਾ ਐਜ ਏ ਪ੍ਰਚਾਰ ਸਕੱਤਰ ਆਮ ਪਾਰਟੀ 'ਚ। ਲੋ ਜੀ।
ਅੱਜ ਕੋਟਕਪੂਰਾ ਤੋਂ ਪੱਤਰਕਾਰ ਕਿਰਨਜੀਤ ਕੌਰ ਦੀ ਮਾਤਾ ਦੀ ਬਰਸੀ ਜਿਹੜੀ ਮਨਾਈ ਗਈ ਹੈ, ਬਰਸੀ ਦੇ ਮੌਕੇ ਤੇ ਪੌਦੇ ਲਗਾ ਕੇ, ਫਲਦਾਰ ਬੂਟੇ ਲਗਾ ਕੇ ਮਨਾਈ ਗਈ ਹੈ ਤੇ ਮੈਂ ਇਸ ਮੌਕੇ ਤੇ ਸੁਭਾਸ਼ ਮਹਿਤਾ ਪੰਜਾਬ
ਸਰ, ਅੱਜ
ਦੇ ਪ੍ਰੋਗਰਾਮ ਬਾਰੇ।
ਜਿਹੜਾ ਟਰੀ ਪਲਾਂਟੇਸ਼ਨ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਦੇਖੋ, ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਸੇ ਤਰ੍ਹਾਂ ਹੀ ਜਿਹੜੇ ਸਾਡੇ ਰੁੱਖ ਹੈ, ਇਹਨਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ ਤੇ ਇਹਨਾਂ ਨੂੰ ਲਗਾਉਣਾ ਤੇ ਸਾਂਭਣਾ ਸਾਡੀ ਸਭ ਦੀ ਜ਼ਿੰਮੇਵਾਰੀ ਹੈ। ਅੱਜ ਸਾਡੇ ਭੈਣ ਜੀ, ਇਹਨਾਂ ਦੇ ਸਤਿਕਾਰਯੋਗ ਮਾਤਾ ਜੀ ਦੀ ਜਿਹੜੀ ਬਰਸੀ ਸੀਗੀ, ਉਹਨੂੰ ਅੱਜ ਤਾਜ਼ਾ ਰੱਖਣ ਵਾਸਤੇ, ਯਾਦ ਨੂੰ ਉਹਨਾਂ ਦੀ ਤਾਜ਼ਾ ਰੱਖਣ ਵਾਸਤੇ ਇੱਕ ਇੱਥੇ ਸਕੂਲ ਦੇ ਵਿੱਚ ਇੱਕ ਰੁੱਖ ਲਗਾਇਆ ਗਿਆ ਹੈ, ਜਾਮਣ ਦਾ ਰੁੱਖ ਲਗਾਇਆ ਗਿਆ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਰੁੱਖ ਲਗਾਏ ਜਾਂਦੇ ਆ, ਉਹਨਾਂ ਨੂੰ ਸੰਭਾਲਣ ਵੱਲ ਵੀ ਓਨਾ ਹੀ ਧਿਆਨ ਦਿੱਤਾ ਜਾਵੇਗਾ, ਕਿਉਂਕਿ ਰੁੱਖ ਲਗਾਉਣਾ ਹੋਰ ਗੱਲ ਹੈ, ਪਰ ਉਹਨੂੰ ਸੰਭਾਲਣਾ ਇੱਕ ਜ਼ਿੰਮੇਵਾਰੀ ਹੈ। ਇੱਕ ਤਰ੍ਹਾਂ ਨਾਲ ਬੱਚਿਆਂ ਵਾਂਗੂ ਹੀ ਹੁੰਦਾ ਹੈ। ਜਦੋਂ ਆਪਾਂ ਇਹਨੂੰ ਪਾਲਾਂਗੇ, ਪੋਸਾਂਗੇ, ਉਸ ਚੀਜ਼ ਨਾਲ ਆਪਣਾ ਮੋਹ ਵੀ ਪੈਂਦਾ ਹੈ। ਇਹ ਹੁਣ ਜਾਮਣ ਦਾ ਬੂਟਾ ਅੱਜ ਇੱਥੇ ਲਾਇਆ ਤੇ ਮੈਂ ਆਸ ਕਰਦਾ ਵੀ ਇਹਨੂੰ ਕੇਅਰ ਵੀ ਇਹਦੀ ਕੀਤੀ ਜਾਏਗੀ ਤੇ ਜਿਹੜੇ ਸਾਡੇ ਸਕੂਲ ਦੇ ਇੱਥੋਂ ਦੇ ਵਿਦਿਆਰਥੀ ਆ ਤੇ ਉਹ ਇਹਨਾਂ ਫਲਾਂ ਦਾ ਵੀ ਆਨੰਦ ਮਾਣਨਗੇ।
ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਮੈਨੂੰ ਤੇ ਬੀਬੀ ਕਿਰਨਜੀਤ ਕੌਰ ਜਿਹੜੀ ਹੈ ਡਿਸਟ੍ਰਿਕਟ ਪ੍ਰੈਸ ਕਲੱਬ ਦੀ ਸੈਕਟਰੀ ਹੈ ਤੇ ਉਹਨਾਂ ਦੇ ਪ੍ਰਧਾਨ ਜੀ ਦੇ ਪੰਜਾਬ ਦੇ ਵੀ, ਤੁਹਾਡਾ ਨਾਮ ਸਰ? ਗੁਰਵਿੰਦਰ। ਗੁਰਵਿੰਦਰ ਸਿੰਘ ਜੀ ਪੰਜਾਬ ਦੇ ਪ੍ਰਧਾਨ ਆਏ ਨੇ ਇਹਨਾਂ 'ਚ ਤੇ ਪ੍ਰੈਸ ਕਲੱਬ ਵੱਲੋਂ ਜਿਹੜਾ ਡਾਕਟਰ, ਮੈਂ ਇਹਨਾਂ ਨੂੰ ਕਿਰਨ ਨੂੰ ਡਾਕਟਰ ਕਿਰਨਜੀਤ ਦਾ ਹੀ ਨਾਂ ਦਿੱਤਾ, ਹਮੇਸ਼ਾ ਮੈਂ ਇਹਨਾਂ ਨੂੰ ਡਾਕਟਰ ਕਹਿੰਦਾ। ਤੇ ਡਾਕਟਰ ਕਿਰਨਜੀਤ ਦੀ ਮਦਰ ਦੀ ਤੀਜੀ ਬਰਸੀ ਹੈ ਚਰਨਜੀਤ ਕੌਰ ਦੀ, ਤੇ ਇਹਨਾਂ ਨੇ ਉਹ ਬੂਟਾ ਲਗਾਇਆ ਜਿਹੜਾ ਉਹ ਵੀ ਵਿੱਦਿਆ ਦੇ ਸਕੂਲ 'ਚ ਲਵਾਇਆ, ਜਿੱਥੇ ਬੱਚਿਆਂ ਨੇ ਪੜ੍ਹਾਈ ਕਰਕੇ ਤੇ ਨਾਂ ਰੋਸ਼ਨ ਕਰਨਾ। ਤੇ ਜਿਵੇਂ ਇਸ ਬੂਟੇ ਨੂੰ ਫਲ ਫੁੱਲ ਲੱਗਣਗੇ ਤੇ ਉਸੇ ਤਰ੍ਹਾਂ ਵਿਦਿਆਰਥੀ ਜਿਹੜੇ ਪੜ੍ਹਨਗੇ ਤੇ ਜਿਵੇਂ ਜਿਵੇਂ ਬੂਟਾ ਫਲੂਗਾ ਤੇ ਉਹ ਮਾਤਾ ਦੀਆਂ ਯਾਦਾਂ ਤਾਜ਼ੀਆਂ ਰਹਿਣਗੀਆਂ। ਤੇ ਉਸੇ ਪ੍ਰਜਾਤੀ ਦਾ ਇੱਕ ਲੇਡੀ ਦੇ ਨਾਂ ਤੇ ਜਿਹੜਾ ਬੂਟਾ ਹੈ, ਔਰਤ ਦੇ ਨਾਂ ਤੇ, ਤੇ ਉਹ ਵੀ ਜਾਮਨ ਉਸ ਜਾਤੀ ਨੂੰ ਸੰਬੋਧਨ ਕਰਦੀ ਹੈ। ਜਾਮਨ ਦਾ ਦਰਖਤ ਬੂਟਾ ਲਾਇਆ ਗਿਆ। ਤੇ ਮੈਂ ਸਾਰਿਆਂ ਨੂੰ, ਪ੍ਰੈਸ ਕਲੱਬ ਨੂੰ ਤੇ ਡਾਕਟਰ ਕਿਰਨਜੀਤ ਨੂੰ ਤੇ ਉਹਨਾਂ ਦੀ ਮਾਤਾ ਨੂੰ ਯਾਦ ਕਰਦਿਆਂ ਸਾਰਿਆਂ ਨੂੰ ਵਧਾਈ ਦਿੰਦਾ। ਇੰਨਾ ਕੁਛ ਕਹਿੰਦਾ ਹੋਇਆ ਮੈਂ professor Darshan Singh, Life Time Achievement Award, Punjabi University Patiala. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।